ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਿੰਡ ਕੋਟ ਕਰੋੜ ਕਲਾਂ, ਤੇ ਇੱਥੇ ਇੱਕ ਜੰਗਲ ਜਿਹੜਾ ਲਾਇਆ ਵਾ, ਜੰਗਲ ਤਿਆਰ ਕੀਤਾ ਜਾ ਰਿਹਾ ਤਿੰਨਾਂ ਸਾਢੇ ਤਿੰਨਾਂ ਕਿੱਲਿਆਂ 'ਚ। ਪਿੱਛੇ ਤੁਸੀਂ ਦੇਖ ਸਕਦੇ ਹੋ Gurudwara ਸਾਹਿਬ ਦਾ ਜਿਹੜਾ ਬਿਲਡਿੰਗ ਬਣੀ ਹੋਈ ਆ, ਤੇ ਇਹ ਜਿਹੜੀ ਪੈਲੀ ਆ ਜਿੱਥੇ Baag ਲਾਇਆ ਹੋਇਆ, ਇਹ ਵੀ ਜਿਹੜਾ Gurudwara ਸਾਹਿਬ ਦੀ ਪੈਲੀ ਦੇ ਵਿੱਚ ਹੀ ਆ। ਇਹਦੇ ਵਿੱਚ ਇੱਕ ਸੌ ਅੱਸੀ ਪ੍ਰਕਾਰ ਦੇ ਜਿਹੜੇ ਦਰਖਤ ਲਾਏ ਆ, ਤੇ ਤਕਰੀਬਨ ਇੱਕ ਸਾਲ ਪਹਿਲਾਂ ਜਿਹੜਾ ਇਹ ਜੰਗਲ ਤਿਆਰ ਕੀਤਾ ਸੀਗਾ, ਜਿਹੜਾ ਲਾਇਆ ਸੀਗਾ, ਤੇ ਹੁਣ ਇਹ ਜਿਹੜਾ ਵੱਧ ਫੁੱਲ ਕੇ ਬਹੁਤ ਵਧੀਆ ਜਿਹੜਾ ਤਿਆਰ ਹੋ ਗਿਆ। ਤੁਹਾਨੂੰ ਅੱਜ ਆਪਾਂ ਦਿਖਾਉਣੇ ਆ ਸਾਰਾ ਇਹਦਾ ਵੇਰਵਾ। ਸਾਹਮਣੇ ਹੈਗਾ Gurudwara ਸਾਹਿਬ, ਇੱਧਰਲੇ ਪਾਸੇ ਜਿਹੜਾ ਜੰਗਲ ਆ ਤੁਹਾਨੂੰ ਆਪਾਂ ਦਿਖਾਉਣੇ ਆ, ਤੇ ਇੱਧਰਲੇ ਪਾਸੇ ਵੀ ਦਰਖਤ ਲੱਗੇ ਹੋਏ ਆ, ਬੈਂਚ ਲੱਗੇ ਹੋਏ ਆ ਬੈਠਣ ਵਾਸਤੇ, ਤੇ ਵਾੜ ਕੀਤੀ ਹੋਈ ਆ। ਆਹ ਹੈਗਾ ਰਸਤਾ ਜਿਹੜਾ Gurudwara ਸਾਹਿਬ ਦਾ, ਤੇ ਇੱਧਰਲੇ ਪਾਸੇ Gurudwara ਸਾਹਿਬ ਦੀ ਪਾਰਕਿੰਗ ਬਣੀ ਹੋਈ ਹੈ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਜੰਗਲ ਦੇ ਵਿੱਚ ਤੇ ਤੁਹਾਨੂੰ ਦਿਖਾਉਣੇ ਆ ਜੰਗਲ। ਇਹ ਜੰਗਲ ਤਕਰੀਬਨ ਅੱਜ ਤੋਂ ਜਿਹੜਾ ਇੱਕ ਸਾਲ ਪਹਿਲਾਂ ਲਾਇਆ ਸੀ, ਨਿੱਕੇ ਨਿੱਕੇ ਬੂਟੇ ਲਾਏ ਸੀਗੇ। ਤੇ ਇੱਧਰਲੇ ਪਾਸੇ ਜਿਵੇਂ ਉਹ ਪਰਲੇ ਪਾਸੇ ਮਹਿੰਦੀ ਆ, ਆਹ ਹੋ ਗਈਆਂ ਬੇਰੀਆਂ। ਇੰਨਾ ਕੁ ਇੰਨਾ ਵਧੀਆ ਜਿਹੜਾ ਇਹਦਾ ਖਿਆਲ ਰੱਖਿਆ ਗਿਆ ਵਾ, ਤੇ ਜਿਹੜੇ ਕਿ ਸਾਰੇ ਦਰਖਤ ਕੇਰਾਂ ਚੱਲ ਪਏ ਆ, ਜਿਵੇਂ ਚਿੱਟੀ ਟਾਹਲੀ ਹੋ ਗਈ, ਕਾਲੀ ਟਾਹਲੀ ਹੋ ਗਈ, ਇੱਕ ਸੌ ਅੱਸੀ ਪ੍ਰਕਾਰ ਦੇ ਦਰਖਤ ਇਹਦੇ ਵਿੱਚ ਲਾਏ ਹੋਏ ਆ। ਤੇ ਤਕਰੀਬਨ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨਾ ਵੀ ਦਰਖਤਾਂ ਦਾ ਵਰਣਨ ਕੀਤਾ ਗਿਆ ਵਾ, ਉਹ ਸਾਰੇ ਜਿਹੜੇ ਇਸ Baag ਦੇ ਵਿੱਚ ਮੌਜੂਦ ਆ। ਇਹ ਦਰਖਤ ਜਦੋਂ ਇਹ ਜੰਗਲ ਵੱਡਾ ਹੋ ਗਿਆ ਤੇ ਇਹਦੇ ਵਿੱਚ ਜਿਹੜਾ ਇੱਕ ਮੰਨ ਲਓ ਮੋਰ ਪੰਛੀ ਜਿੰਨੇ ਵੀ ਆ ਹੋਰ ਵੀ, ਉਹ ਜਿਹੜੇ ਸਾਰੇ ਇਹਦੇ ਵਿੱਚ ਰੱਖੇ ਜਾਣਗੇ। ਇਹਦੇ ਵਿੱਚ ਇੱਕ ਬਣਾਈ ਹੋਈ ਆ ਛਪੜੀ। ਇਹ ਜਦੋਂ ਥੋੜ੍ਹਾ ਜਿਹਾ ਮਤਲਬ ਜੰਗਲ ਵੱਡਾ ਹੋ ਗਿਆ ਤੇ ਇਹ ਵੀ ਪੱਕੀ ਕਰਕੇ ਪਾਣੀ ਪੂਣੀ ਪੀਣ ਦੇ ਜਿਹੜਾ ਪੰਛੀਆਂ ਦੇ ਜਾਨਵਰਾਂ ਦੇ ਕੰਮ ਆਇਆ ਕਰੂਗੀ। ਆਹ ਜਿਹੜਾ ਸਾਹਮਣੇ ਰਸਤਾ ਦੀਂਦਾ ਵਾ ਆਹ ਵਾਲਾ, ਇੱਥੇ ਲਾਉਣੇ ਆ ਗੇਂਦੇ ਦੇ ਫੁੱਲ ਜਾਂ ਹੋਰ ਵੀ ਜਿੰਨੇ, ਸਾਰਾ ਇਹ ਫੁੱਲਾਂ ਨਾਲ ਭਰ ਦੇਣਾ ਵਾ। ਤੇ ਇਹਦੇ ਆਸੇ-ਪਾਸੇ ਤੁਹਾਨੂੰ ਦਿਖਾਉਣੇ ਆ ਆਹ ਜਿਹੜੇ ਵਾਂਸ ਆ, ਤੇ ਆਹ ਸਾਹਮਣੇ ਇਹ ਇੱਧਰ ਦੀ ਰਸਤਾ ਹੋਊਗਾ, ਤੇ ਛਪੜੀ ਦੇ ਉੱਪਰ ਦੀ ਘੁੰਮ ਕੇ ਆਏ, ਉੱਪਰ ਦੀ ਘੁੰਮ ਕੇ ਤੇ ਦੂਜੇ ਪਾਸੇ ਵੀ ਜਿਹੜਾ ਉਵੇਂ ਹੀ ਰਸਤਾ ਉੱਧਰ ਦੀ ਲੰਘੂਗਾ ਇਹ ਇਹਦੇ ਕੋਲ ਦੀ ਵਿੱਚ ਦੀ।
ਤੇ ਇੱਕ ਸੌ ਅੱਸੀ ਪ੍ਰਕਾਰ ਦੇ ਜਿਹੜੇ ਦਰਖਤ ਲਾਏ ਹੋਏ ਆ। ਇਹ ਜਿਹੜਾ ਸਾਰੇ ਪਿੰਡ ਦੇ ਸੰਯੋਗ ਨਾਲ ਲੋਕ ਭਲਾਈ ਆਰਮੀ ਗਰੁੱਪ ਪਿੰਡ ਕੋਟ ਕਰੋੜ ਕਲਾਂ, ਜਿਨ੍ਹਾਂ ਦੀਆਂ ਪਹਿਲਾਂ ਵੀ ਐਂਬੂਲੈਂਸਾਂ ਜਿਹੜੀਆਂ ਚੱਲਦੀਆਂ ਪਿੰਡ ਦੇ ਵਿੱਚ ਸੇਵਾਵਾਂ ਦੇ ਲਈ, ਜਿਹੜੀਆਂ ਬਿਲਕੁਲ ਫ੍ਰੀ ਆ। ਜਿਵੇਂ ਆਹ ਦੇਖ ਲਓ ਬੋਹੜ ਦੇ ਦਰਖਤ ਆ, ਪਿੱਪਲ ਹੋ ਗਏ ਆ, ਤੇ ਇਹ ਜਿਹੜੇ ਸਾਰੇ ਮੰਨ ਲਓ ਲਾਏ ਹੋਏ ਆ, ਇਹਦੇ ਨਾਲ ਬਹੁਤ ਜਿਹੜੇ ਫਾਇਦੇ ਹੋਣੇ ਆ ਪਿੰਡ ਨੂੰ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਿਹੜਾ ਪਿੰਡ ਵੀ ਬਚਿਆ ਰਹੂਗਾ। ਤੁਹਾਨੂੰ ਵੀ ਪਤਾ ਵੀ ਕਿੰਨੇ ਦਰਖਤਾਂ ਦੇ ਗੁਣ ਹੁੰਦੇ ਆ। ਆਕਸੀਜਨ ਜਿਹੜੇ ਛੱਡਣਗੇ, ਕਾਰਬਨ ਆਕਸਾਈਡ ਜਿਹੜੀ ਇਹ ਲੈਣਗੇ ਰਾਤ ਨੂੰ, ਤੇ ਬਾਕੀ ਬਹਿਣ ਦੀ ਜਗ੍ਹਾ ਬਣੂਗੀ ਤੇ ਲੋਕ ਇੱਥੇ ਆ ਕੇ ਬੈਠ ਵੀ ਸਕਣਗੇ, ਕਿਉਂਕਿ ਇਹਦੇ ਵਿੱਚ ਆਪਣੀਆਂ ਸੀਟਾਂ ਵੀ ਲਾਈਆਂ ਜਾਣਗੀਆਂ, ਬੈਂਚ ਜਿਹੜੇ ਲਾਏ ਜਾਣਗੇ। ਨਾਲ ਹੀ Gurudwara ਸਾਹਿਬ ਦੀ ਜਿਹੜੀ ਇੱਧਰਲੇ ਪਾਸੇ ਬਿਲਡਿੰਗ ਆ, ਤੇ ਇਹਦੇ ਵਿੱਚ ਜਿਹੜੀ ਇੱਕ ਗਾਂਹ ਵਾਲੇ ਪਾਸੇ ਪਾਰਕਿੰਗ ਵੀ ਜਿਹੜੀ ਬਣਾਈ ਹੋਈ ਆ। ਸਮੇਂ-ਸਮੇਂ ਸਿਰ ਜਿਹੜੀ ਇਹਨਾਂ ਦੀ ਜਿਹੜੀ ਕਟਾਈ ਦਾ ਕੰਮ ਕੀਤਾ ਜਾਂਦਾ ਵਾ। ਨਾਲ ਹੀ ਜਿਹੜਾ ਇੱਥੇ ਇੱਧਰਲੇ ਪਾਸੇ ਘਰ ਸ਼ੁਰੂ ਹੋ ਜਾਂਦੇ, ਪਿੰਡ ਨਾਲ ਹੀ ਇਹਦਾ ਪਿੰਡ ਬਣਿਆ ਹੋਇਆ ਵਾ ਆਪਣਾ ਜਿਹੜਾ ਸਾਰਾ। ਤੇ ਕਿਉਂਕਿ ਪਹਿਲਾਂ ਵੀ ਇਸ Gurudwara ਸਾਹਿਬ ਦੇ ਨਾਲ ਜਿਹੜੇ ਬਹੁਤ ਦਰਖਤ ਹੁੰਦੇ ਸੀਗੇ, ਪਰ ਉਹ ਸਮੇਂ ਦੇ ਮੁਤਾਬਕ ਹੌਲੀ ਹੌਲੀ ਕੱਟੇ ਗਏ ਸੀਗੇ। ਤੇ ਪਰ ਹੁਣ ਜਿਹੜਾ ਇਹ ਦੁਬਾਰਾ ਜੰਗਲ ਲਾ ਕੇ ਇਹਨੂੰ ਗੁਰਦੁਆਰੇ ਨੂੰ ਜਿਹੜੇ ਚਾਰ ਚੰਨ ਲਾਏ ਜਾਣਗੇ। ਤੇ ਇੱਕ ਇੱਥੇ ਆ ਜਿਹੜਾ ਵਣ ਲੱਗਿਆ ਹੋਇਆ ਵਾ, ਇਹ ਤਕਰੀਬਨ ਚਾਰ ਪੰਜ ਸੌ ਸਾਲ ਪੁਰਾਣਾ ਕਿਹਾ ਜਾਂਦਾ ਵਣ, ਇਹ ਵੀ ਜਿਹੜਾ ਇੱਥੇ ਮੌਜੂਦ ਆ। ਇੱਧਰਲੇ ਪਾਸੇ ਜਿਹੜੀ ਬਣਾਈ ਹੋਈ ਆ Gurudwara ਸਾਹਿਬ ਵਾਸਤੇ ਪਾਰਕਿੰਗ ਆ, ਸੁੱਲੀ ਖੁੱਲੀ ਜਗ੍ਹਾ ਜਿਹੜੀ ਛੱਡੀ ਹੋਈ ਆ। ਇਹ ਤਕਰੀਬਨ ਅਠਾਰਾਂ ਉੱਨੀ ਸੌ ਦਰਖਤ ਜਿਹੜਾ ਇੱਥੇ ਲੱਗਿਆ ਹੋਇਆ ਵਾ। ਜਦੋਂ ਇਹ ਦੋਵਾਂ ਤਿੰਨਾਂ ਸਾਲਾਂ ਨੂੰ ਇਹ ਜਿਹੜਾ ਜੰਗਲ ਬਣ ਕੇ ਤਿਆਰ ਹੋ ਗਿਆ, ਤਾਂ ਇਹਦੇ ਨਾਲ ਬਹੁਤ ਜਿਹੜੀਆਂ ਬਿਮਾਰੀਆਂ ਦਾ ਨਸ਼ਟ ਹੋਊਗਾ ਤੇ ਪਿੰਡ ਨੂੰ ਬਹੁਤ ਜਿਹੜਾ ਮੰਨ ਲਓ ਬਿਮਾਰੀਆਂ ਤੋਂ ਰਾਹਤ ਹਵਾ ਮਿਲੂਗੀ ਤੇ ਦੇਖਣ ਵਾਲਿਆਂ ਨੂੰ ਵੀ ਸੋਹਣਾ ਲੱਗੂਗਾ। ਤੇ ਜਿਹੜੇ ਪੰਛੀ ਆਪਣੇ ਪੰਜਾਬ ਨੂੰ ਛੱਡ ਕੇ ਕਿਤੇ ਦੂਰ ਜਾ ਰਹੇ ਆ ਜਿੱਥੇ ਦਰਖਤ ਜ਼ਿਆਦਾ, ਉਹ ਵੀ ਕੋਸ਼ਿਸ਼ ਕਰਨਗੇ ਕਿ ਇੱਥੇ ਰਹਿ ਕੇ ਜਿਹੜਾ ਇਹ ਜੰਗਲ ਦਾ ਆਨੰਦ ਮਾਣੀਏ ਤੇ ਸਾਰੀਆਂ ਸਹੂਲਤਾਂ ਜਿਹੜੇ ਇਸ ਜੰਗਲ ਦੇ ਵਿੱਚ ਮਿਲਣਗੀਆਂ।